ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਸੰਗਤ ਜੀ, ਉਹ ਸਥਾਨ ਆ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਨੀਹਾਂ 'ਚ ਚਿਣਿਆ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਹੁਣ ਉਰੇ ਭੋਰਾ ਸਾਹਿਬ ਬਣਾ ਕੇ ਪਾਲਕੀ ਸਾਹਿਬ ਬਿਰਾਜਿਤ ਕੀਤੇ ਹੋਏ ਨੇ ਜੀ। ਆਹ ਖਾਲਸੇ ਦੇ ਨਿਸ਼ਾਨ ਜੀ ਜਿਹੜੇ ਸਦਾ ਹੀ ਝੂਲਦੇ ਰਹਿੰਦੇ ਨੇ।
ਅੱਜ ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਸ ਸਥਾਨ ਉੱਤੇ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ, ਜੋ ਕਿ ਛੱਪੜ ਚਿੜੀ ਦੀ ਲੜਾਈ ਵਿੱਚ ਸ਼ਹੀਦ ਹੋ ਗਏ ਸੀ। ਆਹ ਜੋ ਰਾਹ ਦੇਖ ਸਕਦੇ ਹੋ ਤੁਸੀਂ, ਇਹ ਠੰਡੇ ਬੁਰਜ ਨੂੰ ਜਾ ਰਿਹਾ ਜੀ। ਆਹ ਇਤਿਹਾਸ ਲਿਖਿਆ ਹੋਇਆ ਜੀ ਸਾਰਾ। ਇਸ ਲੜਾਈ ਵਿੱਚ ਸਿੱਖਾਂ ਦੇ ਮਹਾਨ ਜਰਨੈਲ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਦਾ ਸੋਧਾ ਲਾਇਆ ਸੀ ਅਤੇ ਸਰਹੰਦ ਫਤਿਹ ਕੀਤੀ ਸੀ। ਤੇ ਹੁਣ ਤੁਸੀਂ ਸੰਗਤ ਜੀ ਦਰਸ਼ਨ ਕਰ ਰਹੇ ਹੋ ਠੰਡੇ ਬੁਰਜ ਦੇ। ਆਹ ਇਤਿਹਾਸ ਲਿਖਿਆ ਹੋਇਆ ਜੀ। ਇਤਿਹਾਸ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਉਰੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਸੀ। ਆ ਦਰਸ਼ਨ ਕਰ ਲਓ ਜੀ। ਪਹਿਲਾਂ ਜਿਹੜੀ ਉਰੇ ਬਿਲਡਿੰਗ ਤੀ ਉਹ ਜ਼ਿਆਦਾ ਉੱਚੀ ਦੱਸਦੇ ਨੇ ਵੀ ਜਿਹੜੀ ਪੁਰਾਤਨ ਬਿਲਡਿੰਗ ਤੀ, ਅਤੇ ਬਾਅਦ 'ਚ ਇਹਦੀ ਉਸਾਰੀ ਹੋਈ ਆ।
ਇਹ ਪੁਰਾਤਨ ਖੂਹ ਆ ਜੀ ਅਤੇ ਉਹ ਉਸ ਟਾਈਮ ਦਾ ਦੱਸਦੇ ਨੇ ਜੀ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਠੰਡੇ ਬੁਰਜ ਦੇ। ਉਰੇ ਸੰਗਤ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਜੀ ਅਤੇ ਬੜੇ ਤਨ ਅਤੇ ਮਨ ਨਾਲ ਸੇਵਾ ਕਰਦੀ ਹੈ ਜੀ। ਉਹ ਸਾਹਮਣੇ ਤੁਸੀਂ ਸਰੋਵਰ ਸਾਹਿਬ ਦੇਖ ਸਕਦੇ ਹੋ। ਲੰਗਰ ਹਾਲ ਵਿੱਚ ਵੀ ਸੰਗਤ ਬਹੁਤ ਮਨ ਨਾਲ ਸੇਵਾ ਕਰਦੀ ਆ। ਅਤੇ ਇੱਕ ਗੱਲ ਖਾਸ, ਉਰੇ ਤੁਹਾਨੂੰ ਜਦੋਂ ਮਰਜ਼ੀ ਆ ਜਾਓ, ਮਿੱਠੇ ਚੌਲਾਂ ਦਾ ਲੰਗਰ ਮਿਲੂਗਾ ਹੀ ਮਿਲੂਗਾ ਅਤੇ ਲੰਗਰ ਸੇਵਾ ਚੌਵੀ ਘੰਟੇ ਅਟੁੱਟ ਵਰਤਦੀ ਆ। ਇਹ ਮਾਤਾ ਗੁਜਰ ਕੌਰ ਜੀ ਦਾ ਲੰਗਰ ਹੈ ਜੀ। ਆਹ ਚਾਹ ਦਾ ਲੰਗਰ ਤੁਸੀਂ ਦੇਖ ਸਕਦੇ ਹੋ। ਅਤੇ ਆਹ ਸਰੋਵਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ ਠੰਡਾ ਬੁਰਜ ਜੀ ਆਹ ਸਾਹਮਣੇ, ਅਤੇ ਇੱਧਰ ਗੁਰਦੁਆਰਾ ਸਾਹਿਬ ਜੀ। ਅਤੇ ਆਹ ਮੇਨ ਗੇਟ ਆ ਗਿਆ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ। ਅਤੇ ਆਹ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ।